ਉਹ ਇੱਕ ਮੁਹਿੰਮ ਸਾਡੀ ਨਸ਼ਾ ਜੁੱਧ ਨਸ਼ਾ ਬਰਨ ਚੱਲ ਰਹੀ ਹੈ ਉਸ ਵਿੱਚ ਸਾਨੂੰ ਬੜੀ ਬਹੜੀ ਜਿੜੀ ਵੱਡੀ ਸਫਲਤਾ ਉਹ ਮਿਲੀ ਹੈ ਕੱਲ ਤੋਂ ਇਹਨੂੰ ਕਾਬੂ ਕੀਤਾ ਤਾਂ ਇਹਦੇ ਇਹਦੇ ਪਾਸੋਂ ਇੱਕ ਕਾਫੀ ਵੱਡਾ ਜਿਹੜਾ ਬੈਗ ਉਹ ਰਿਕਵਰ ਹੋਇਆ ਉਹ ਬੈਗ ਦੇ ਵਿੱਚ ਜਦੋਂ ਫਿਰ ਬਰਦਰ ਇਨਵੈਸਟੀਗੇਸ਼ਨ ਪੀਐਸੂ ਸਾਹਿਬ ਮੌਕੇ ਤੇ ਗਏ ਉਹਦੀ ਚੈਕਿੰਗ ਕੀਤੀ ਤਾਂ ਉਹਦੇ ਉਹਦੇ ਪਾਸੋਂ 12 ਪੈਕੇਟ ਹੈਰੋਇਨ ਦੇ ਹੋਰ ਕਵਰ ਹੋਏ ਇਹ ਦੋਨੋਂ ਦੋਸ਼ੀ ਰਲ ਕੇ ਪਾਕਿਸਤਾਨ ਵਿੱਚ ਬੈਠੇ ਇੱਕ ਸਮਗਲਰ ਜਿਸ ਦਾ ਨਾਮ ਬਿੱਲਾ ਹੈ ਉਹਦੇ ਨਾਲ ਸੰਪਰਕ ਦੇ ਵਿੱਚ ਸਨ ਪਿਛਲੇ ਲਗਭਗ 1 ਸਾਲ ਤੋਂ ਸੰਪਰਕ ਵਿੱਚ ਰਹੇ ਸਨ ਤੇ ਦਾਅਵੇ ਪਿੰਡ ਮਹਾਵਾ ਤੇ ਬਾਰਡਰ ਦੇ ਨਾਲ ਜਿਹੜੇ ਪਿੰਡ ਲੱਗਦੇ ਨੇ ਇੱਥੇ ਡਰੋਨ ਦੇ ذریعے ਇਹ ਵਾਲੀ ਕਨਸਾਈਨਮੈਂਟ ਉਮਗਾਉਂਦੇ ਸੀ ਦਾ ਰੀਡਿਕ ਕਵਰੀ ਹੋਈ ਕੀਰ ਦਾ ਬੋਤਲ ਦੀ ਮਾਤ ਹਾਂਜੀ ਪੰਜਾਬ ਸਰਕਾਰ ਪੰਜਾਬ ਪੁਲਿਸ ਐਂਟੀ ਨਾਰਕੋਟਿਕ ਟਾਸਕ ਫੋਰਸ ਜੋ ਇੱਕ ਮੁਹਿੰਮ ਸਾਡੀ ਜੁਧ ਨਸ਼ਾ ਬਰੁ ਚੱਲ ਰਹੀ ਹੈ ਉਸ ਵਿੱਚ ਇੱਕ ਸਾਨੂੰ ਬੜੀ ਵੱਡੀ ਜਿਹੜੀ ਵੱਡੀ ਸਫਲਤਾ ਉਹ ਮਿਲੀ ਹੈ ਕੱਲ ਇਸੀ ਲੜੀ ਦੇ ਵਿੱਚ ਕੱਲ ਐਂਟੀ ਨਾਰਕੋਟਿਕ ਟਾਸਕ ਫੋਰਸ ਬਾਰਡਰ ਏਜ ਅੰਮ੍ਰਿਤਸਰ ਦੀ ਇੱਕ ਟੀਮ ਨੇੜੇ ਪਿੰਡ ਹੁਸ਼ਿਆਰ ਨਗਰ ਘਰੇਂਦਾ ਇਥੇ ਪੈਟਰੋਲਿੰਗ ਕਰ ਰਹੀ ਸੀ ਇਸੇ ਦਰਮਿਆਨ ਪਿੰਡ ਖਹਿਰਾ ਦੇ ਵਿੱਚ ਇੱਕ ਬੰਦੇ ਨੂੰ ਮੋਟਰਸਾਈਕਲ ਸਵਾਰ ਨੂੰ ਜਿਹੜਾ ਕਾਬੂ ਕੀਤਾ ਜਿਸ ਦਾ ਨਾਮ ਹੀਰਾ ਸਿੰਘ ਪੁੱਤਰ ਜਨਕਾਰ ਸਿੰਘ ਵਾਸੀ ਪਿੰਡ ਖਹਿਰਾ ਤੋਂ ਇਹਨੂੰ ਕਾਬੂ ਕੀਤਾ ਤਾਂ ਇਹਦੇ ਇਹਦੇ ਪਾਸੋਂ ਇੱਕ ਇੱਕ ਕਾਫੀ ਵੱਡਾ ਜਿਹੜਾ ਬੈਗ ਉਹ ਰਿਕਵਰ ਹੋਇਆ ਉਹ ਬੈਗ ਦੇ ਵਿੱਚ ਜਦੋਂ ਫਿਰ ਅਫਰਦਰ ਇਨਵੈਸਟੀਗੇਸ਼ਨ ਡੀਐਸਪੀ ਸਾਹਿਬ ਮੌਕੇ ਤੇ ਗਏ ਉਹਦੀ ਜਦੋਂ ਚੈਕਿੰਗ ਕੀਤੀ ਤਾਂ ਉਹਦੇ ਉਹਦੇ ਪਾਸੋਂ 12 ਪੈਕੇਟ ਹੈਰੋਇਨ ਦੇ ਰਿਕਵਰ ਹੋਏ ਜਿਨ੍ਹਾਂ ਨੂੰ ਫਰਦਰ ਉਹਨਾਂ ਦਾ weight ਕੀਤਾ ਗਿਆ ਤਾਂ ਹਰ ਪੈਕੇਟ ਜਿਹੜਾ ਤਕਰੀਬਨ 1.5 ਕਿਲੋ ਦਾ ਵਜ਼ਨੀ ਸੀ ਤੇ ਟੋਟਲ ਜਿਹੜੀ ਆ 18 ਕਿਲੋ 227 ਗ੍ਰਾਮ ਜਿਹੜੀ ਹੈਰੋਇਨ ਉਹਦੇ ਪਾਸੋਂ ਦੋਸ਼ੀ ਪਾਸੋਂ ਰਿਕਵਰ ਕੀਤੀ ਗਈ ਹੈ ਸੋ ਇਹ ਇੱਕ ਨਸ਼ਿਆਂ ਦੀ ਜਿਹੜੀ ਅਸੀਂ ਚੇਨ ਨੂੰ ਰੋਕਣ ਦੇ ਲਈ ਤੇ ਰਿਕਵਰੀ ਨੂੰ ਲੈ ਕੇ ਇੱਕ ਸਾਡੇ ਜਿਹੜੀ ਟੀਮ ਨੂੰ ਉਹ ਬਹੁਤ ਅੱਛੀ ਜਿਹੜੀ ਸਫਲਤਾ ਮਿਲੀ ਹੈ। ਸੋ ਇਹਦੀ ਜਿਹੜੀ ਦੋਸ਼ੀ ਦੀ ਮੁੜਲੀ ਪੁਸ਼ਕਿਸ਼ ਕੀਤੀ ਗਈ ਹੈ। ਇਸ ਤੋਂ ਇਹ ਪਾਇਆ ਗਿਆ ਕਿ ਤਾਂ ਇਹ ਦੋਨੋਂ ਦੋਸ਼ੀ ਇੱਕੇ ਦਾ ਸਾਥੀ ਹੈ। ਉਹਦਾ ਨਾਮ ਹੈ ਕੁਲਵਿੰਦਰ ਸਿੰਘ ਕਿੰਦਾ ਵਾਸੀ ਪਿੰਡ ਦਾਓਕੇ। ਤੇ ਦੋਨੋਂ ਦੋਸ਼ੀ ਰਲ ਕੇ ਪਾਕਿਸਤਾਨ ਵਿੱਚ ਬੈਠੇ ਇੱਕ ਸਮਗਲਰ ਜਿਸ ਦਾ ਨਾਮ ਬਿੱਲਾ ਹੈ। ਉਹਦੇ ਨਾਲ ਸੰਪਰਕ ਦੇ ਵਿੱਚ ਸਨ ਪਿਛਲੇ ਲਗਭਗ 1 ਸਾਲ ਤੋਂ ਸੰਪਰਕ ਦੇ ਸਨ ਤੇ ਦਾਓਕੇ ਪਿੰਡ ਮਹਾਵਾ ਤੇ ਬਾਰਡਰ ਦੇ ਨਾਲ ਜਿਹੜੇ ਪਿੰਡ ਲੱਗਦੇ ਨੇ ਇੱਥੇ ਡਰੋਨ ਦੇ ਜ਼ਰੀਏ ਇਹ ਵਾਲੀ ਕਨਸਾਈਨਮੈਂਟ ਹੈ ਉਹ ਮੰਗਵਾਉਦੇ ਸੀ ਤੇ ਇਹ ਜਿਹੜੀ ਇਹ ਇਹ ਕਨਸਾਈਨਮੈਂਟ ਇਹ ਵੀ ਇਹਨਾਂ ਨੇ ਪਿਛਲੇ 4-5 ਦਿਨ ਹੀ ਡਰੋਨ ਦੇ ਰਾਹੀਂ ਮੰਗਵਾਈ ਗਈ ਸੀ ਕਿੰਨੇ ਜਨਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਹਦੇ ਵਿੱਚ ਮੁਢਲੇ ਤੌਰ ਤੇ ਅਜੇ ਹੀਰਾ ਸਿੰਘ ਨੂੰ ਦਿੱਤੀ ਗ੍ਰਿਫਤਾਰੀ ਹੋਈ ਹੈ ਉਹ ਦੂਸਰੇ ਦੋਸ਼ੀ ਜਿਸ ਦਾ ਮੈਂ ਨਾਮ ਲੈ ਕੁਲਵਿੰਦਰ ਸਿੰਘ ਕਿਹਾ ਇਹਦਾ ਮੇਨ ਸਾਥੀ ਹੈ ਉਸ ਨੂੰ ਉਸ ਉਹ ਵੀ ਬਾਈ ਨੇ ਐਫ ਆਈ ਆਰ ਦੇ ਵਿੱਚ ਉਹਦਾ ਨਾਮ ਦਰਜ ਹੈ ਉਸ ਦੀ ਗ੍ਰਿਫਤਾਰੀ ਦੇ ਲਈ ਜਿਹੜੀਆਂ ਟੀਮਾਂ ਵਰਕ ਕਰ ਰਹੀਆਂ ਨੇ ਸਰ ਇਹਨਾਂ ਦਾ ਕੇਸ ਆ ਜੀ ਪਹਿਲਾਂ ਕੋਈ ਕੇਸ ਆ? ਇਹ ਇਹਨਾਂ ਦੇ ਉੱਤੇ ਫਿਲਹਾਲ ਐਸ ਪਰ ਰਿਕਾਰਡ ਕੋਈ ਵੀ ਕੇਸ ਪਹਿਲਾਂ ਦਰਜ ਨਹੀਂ ਹੈ। ਸਰ ਇਹਨਾਂ ਦਾ ਜਿਹੜਾ ਲੀਡਿੰਗ ਬ੍ਰੇਕਥਰੂ ਸੀ ਤੁਹਾਨੂੰ ਨਜ਼ਰ ਆਖ ਰਹੇ ਸੀ ਜਾਂ ਇਹਨਾਂ ਨੇ ਥੋੜੇ ਬੁਆਇਓ ਤੋਂ ਨਵੀਂ ਨਜ਼ਰ ਦੀ ਕੱਟੀ ਕਰ ਲਈ ਸੀ ਕਿ ਕੱਟੀ ਪੜਦੇ ਜਾ ਰਹੀ ਹੈ ਜੀ ਜਿਸ ਤਰ੍ਹਾਂ ਕੇ ਦੱਸਿਆ ਕਿ ਸਾਰੀ ਹੀ ਅਸੀਂ ਪੁਲਿਸ ਡਿਪਾਰਟਮੈਂਟ ਇਸੇ ਚੀਜ਼ ਦੇ ਉੱਤੇ ਵਰਕ ਕਰ ਰਿਹਾ ਸਾਡੀ ਟੀਮ ਅਸੀਂ ਡੇਲੀ ਸਾਡੀਆਂ ਟੀਮਸ ਇਹਨਾਂ ਜਿਹੜੇ ਸਸਪੈਕਟਡ ਬੰਦੇ ਹੁੰਦੇ ਨੇ ਸਸਪੈਕਟਡ ਪਲੇਸਿਸ ਨੇ ਉਹਨਾਂ ਦੇ ਉੱਤੇ ਪੈਟਰੋਲਿੰਗ ਤੇ ਜਿਹੜਾ ਉਹ ਨਜ਼ਰ ਸਾਨੀ ਜਿਹੜੀ ਅਸੀਂ ਰੱਖਦੇ ਆ ਉਸੇ ਦੇ ਚੱਲਦੇ ਆ ਅਸੀਂ ਸੋਰਸ ਬੇਸ ਵੀ ਕੰਮ ਕਰਦੇ ਆ ਤੇ ਇਸ ਬੰਦੇ ਨੂੰ ਜਿਹੜਾ ਉਹ ਪੈਟਰੋਲਿੰਗ ਕਰਨ ਦੇ ਸੀ ਜਦੋਂ ਅਸੀਂ ਇਹ ਪੁਲਿਸ ਪਾਰਟੀ ਉਦੋਂ ਇਹਨੂੰ ਘਰ ਤੋਂ ਬਾਹਰ ਨਿਕਲਦੇ ਨੂੰ ਹੀ ਜਿਹੜਾ ਉਹ ਕਾਬੂ ਕਰ ਲਿਆ ਗਿਆ ਇਹ ਸਾਰ ਜਿਹੜੀ ਆ ਇੱਕੋ ਸਮੇਂ ਤੇ ਆਈ ਆ ਕਿ ਆਉਂਦੀ ਗਈ ਹੈ ਦਿਨਾਂ ਦੇ ਵਿੱਚ ਜੇ ਕੋਈ ਅਜੇ ਬੜੀ ਇਹ ਮੁੜਲੀ ਗੱਲ ਹੈਗੀ ਆ ਜੇ ਦੂਸਰਾ ਦੋਸ਼ੀ ਵੀ ਪੜਾਇਆ ਜਾਵੇਗਾ ਤਾਂ ਉਸ ਨੂੰ ਉਹਦੀ ਕਨਫਰਮੇਸ਼ਨ ਜਿਹੜੀ ਆ ਹੋ ਜਾਵੇਗੀ ਫਿਲਹਾਲ ਲੱਗ ਰਿਹਾ ਵੀ ਇਹ ਕਨਸਾਈਨਮੈਂਟ ਇੱਕ ਟਾਈਮ ਤੇ ਹੀ ਆਈ ਹੈ ਸਰ ਐਕਸਪਲੇਨ ਕਿਥੇ ਕਰਦੇ ਸਪਲਾਈ ਕਿਥੇ ਕਰਦੇ ਆ ਦੇਖੋ ਇਹ ਚੀਜ਼ਾਂ ਸਾਰੀਆਂ ਤਫ਼ਵੀਸ਼ ਦਾ ਵਿਸ਼ਾ ਹੈ ਅਜੇ ਦੀ ਪੁੱਛ ਕੇ ਚੱਲ ਰਹੀ ਹੈ ਅਜੇ ਰਿਮਾਂਡ ਜੋ ਜੱਸ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ ਰਿਮਾਂਡ ਇਹ ਮੰਗ ਕੀਤੀ ਜਾਣੀ ਹੈ ਦੂਸਰੇ ਦੋਸ਼ੀ ਨੂੰ ਕਾਬੂ ਕਰਨਾ ਹੈ ਫਰਦਰ ਕਈ ਟੈਕਨੀਕਲ ਜੀਆ ਐਨਾਲਿਸਿਸ ਹੋਣੀਆਂ ਨੇ ਇਹ ਸਾਰੀਆਂ ਚੀਜ਼ਾਂ ਜੀਆਂ ਇਹਦੇ ਅੱਗੇ ਕਿੰਨੂੰ ਸਪਲਾਈ ਜਾਣੀ ਸੀ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਦੋਂ ਦੇ ਐਕਟਿਵ ਕਿਦੋਂ ਕਿਤੇ ਸੀ ਇਹ ਇਹਦੇ ਵਿੱਚ ਦੇਖੋ ਮੈਂ ਜੋ ਇਹਦੇ ਕੁਝ ਫੋਨ ਜੋ ਇਨੀਸ਼ੀਅਲੀ ਚੈੱਕ ਕੀਤਾ ਜਾਂ ਮੁੜੀ ਪੁੱਛੀਸ਼ ਕੀਤੀ ਆ ਉਹਦੇ ਤੋਂ ਇਹ ਲਗਭਗ 1 ਸਾਲ ਤੋਂ ਇਹਦੇ ਪਾਸ ਜਿਹੜੇ ਆ ਇਹ ਜਿਹੜੇ ਲਿੰਕ ਜਿਹੜੇ ਸਮਗਦਰ ਨਾਲ ਚੱਲ ਰਹੇ ਸੀ ਇਹਦਾ ਬਿੱਲਾ ਬਿੱਲਾ ਸੀਗਾ ਇਹ ਇਹਦੇ ਵਿੱਚ ਅੱਗੇ ਵੀ ਭੇਜਦਾ ਸੀਗਾ ਜਿਹੜਾ ਪਾਕਿਸਤਾਨ ਵਾਲਾ ਦੇਖੋ ਮੈਂ ਉਹੀ ਦੱਸ ਰਿਹਾ ਕਿ ਬਿੱਲਾ ਪਾਕਿਸਤਾਨ ਬੇਸਡ ਸਮਗਦਰ ਨੇ ਉਹ ਅਸੀਂ ਉਹਦਾ ਨਾਮ ਕਨਫਰਮ ਨਹੀਂ ਕਰਦੇ ਜੋ ਨਾਮ ਇਹਨਾਂ ਵੱਲੋਂ ਸੇਵ ਕੀਤਾ ਗਿਆ ਹੈ ਜੀ ਜੀ ਉਹੀ ਬੰਦੇ ਦੇ ਨਾਲ ਲਿੰਕ ਕਰਕੇ ਇਥੇ ਡਰਗ ਮਗਵੋਰੀ ਸੋ ਅਸੀਂ ਇਹ ਵੀ ਕਹਿ ਸਕਦੇ ਕਿ 18 ਕਿਲੋ ਦੀ ਕਨਸਾਈਨਮੈਂਟ ਮਗਵੋੜੀ ਇਹ ਕੋ ਛੋਟੇ ਮੋਟੀ ਚੇਨ ਨਹੀਂ ਆ ਇਹ ਵੱਡੀ ਚੇਨ ਨੇ ਸੋ ਇਹ ਇੱਕ ਵੱਡੀ ਸਫਲਤਾ ਹੈ ਇਹਨੂੰ ਅਸੀਂ ਕੰਪਲੀਟਲੀ ਜਿਹੜਾ ਅਸੀਂ ਉਹ ਸਪੋਜ਼ ਕਰਾਂਗੇ ਕਿ ਜਿਹੜੀ ਹੈਰੋਇਨਿਆ ਡਰੋਨ ਰਾਸਤੇ ਹੋਰ ਵੀ ਚੀਜ਼ ਹੋ ਸਕਦੀ ਹੈ ਪਰ ਫਿਲਹਾਲ ਤੇ ਅਸੀਂ ਇਹਨੂੰ ਇਹ ਡਰੋਨ ਦੇ ਰਸਤੇ ਜੜੀ ਉਹ ਆਈ ਅਨੇਕ ਡਰੋਨਸ ਕਿਰ ਚਲਾਇਆ ਸੀ ਕਿ ਉਹਦੇ ਤਹਤੇ ਡਰੋਨ ਪੜਿਆ ਗਿਆ ਜਾਂ ਕਿਸ ਤਰੀਕੇ ਡਰੋਨ ਦੀ ਕੋਈ ਰਿਕਵਰੀ ਨਹੀਂ ਹੋਈ ਐਂਟੀ ਡਰੋਨ ਮੈਸ਼ ਜਿਹੜੇ ਹੈਗੇ ਨੇ ਉਹ ਵੀ ਪਲਾਂਟਡ ਨੇ ਪਰ ਟੈਕਨੀਕਲ ਕਈ ਚੀਜ਼ਾਂ ਹੁੰਦੀਆਂ ਨੇ ਜਿਹੜੇ ਕਰਕੇ ਹਰ ਚੀਜ਼ ਨੂੰ ਰੋਕਿਆ ਜਾ ਸਕਦਾ ਜਾਂ ਨਹੀਂ ਰੋਕਿਆ ਜਾ ਸਕਦਾ ਸਰ ਬਿੱਲੇ ਦੇ ਕੰਟੈਕਟ ਕਿਸ ਤਰ੍ਹਾਂ ਆਏ ਤੁਹਾਨੂੰ ਇਹ ਅਜੇ ਅਜੇ ਫਰਸਟ ਡੇ ਆ ਇਹਨਾਂ ਦੇ ਕੋਲ ਸਾਡੇ ਕੋਲ ਜਿਹੜੇ ਉਹਦੇ ਕੰਟੈਕਟਸ ਜਿਹੜੇ ਸੀ ਉਹ ਸਾਨੂੰ ਮਿਲ ਕੇ ਨੇ ਨਾ ਸਾਥੀ ਇਕਲਵਿੰਦਰ ਕਿੰਦਾ ਉਹ ਵੀ ਫੜਿਆ ਜਾਵੇਗਾ ਤੇ ਫਿਰ ਪਤਾ ਲੱਗ ਜਾਵੇਗਾ ਸਰ ਇਹਨਾਂ ਦੀ ਉਮਰ ਕੀ ਹੈ ਔਰ ਇਹਨਾਂ ਦਾ ਬੈਕਗਰਾਉਂਡ ਕੀ ਹੈ ਇਹ ਮਤਲਬ ਹੋਰ ਕੋਈ ਵੀ ਕੰਮ ਕਰਦੇ ਸੀ ਕੀ ਜਾਂ ਕਿਸਾਨ ਸੀ ਕੀ ਹੈ ਬੀਸਿਕਲੀ ਇਹ ਇੱਕ ਕਿਸਾਨ ਫੈਮਿਲੀ ਤੋਂ ਹੀ ਆ ਅ ਐਗਰੀਕਲਚਰ ਇਹਨਾਂ ਦਾ ਹੈਗਾ ਇੱਕ ਦੋ ਕਿੱਲੇ ਜ਼ਮੀਨ ਹੈ ਨਾ ਵੀ ਮੱਝਾਂ ਵਗੈਰਾ ਘਰ ਚ ਰੱਖੀਆਂ ਨੇ ਤੇ ਦ ਸੇਮ ਸੇਮ ਚੀਜ਼ ਦੂਸਰੇ ਇਕਲਵਿੰਦਰ ਕਿੰਦੇ ਦੇ ਘਰ ਦੇ ਵਿੱਚ ਵੀ ਹੈ ਇਸ ਦੀ ਬਾਰਡਰ ਦੇ ਨਜ਼ਦੀਕ ਇਹਨਾਂ ਦੇ ਖੇਤ ਹੈ ਜੀ ਕਿ ਖਟਵੇਂ ਨੇ ਖੇਤ ਏ ਜਿਹਦੀ ਹਿਰਾ ਸਿੰਘ ਦੀ ਏਜ ਤਕਰੀਬਨ ਜਿਹੜੀ ਆ 35 ਤੋਂ 40 ਸਾਲ ਹੈ ਇਹਦਾ ਖੈਰਾ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਘਰ ਹੈ ਸਰ ਪ੍ਰੋਪਰਟੀ ਕਿੰਨੀ ਕ ਹੈ ਹੋਰ ਇਹਦਾ ਬੈਲੈਂਸ ਕਿਹਜਾ ਹੁੰਦਾ ਦੇਖੋ ਇਹ ਚੀਜ਼ਾਂ ਸਾਰੀਆਂ ਇਹ ਫਸਟ ਡੇ ਇਨਵੈਸਟੀਗੇਸ਼ਨ ਦਾ ਸੈਕੰਡ ਡੇਅਰ ਸੋ ਇਹ ਚੀਜ਼ਾਂ ਸਾਰੀਆਂ ਸਾਡਾ ਅੰਡਰ 68 ਐਫ ਐਨ ਡੀ ਪੀਐਸ ਐਕਟ ਅੰਧੀ ਪ੍ਰੋਪਰਟੀ ਵੀ ਆਇਡੈਂਟੀਫਾਈ ਕਰਾਂਗਾ ਕਰਾਂਗੇ ਕਿ ਜਿਹੜਾ ਇਹਨਾਂ ਨੇ ਕੋਈ ਇਲੀਗਲ ਸਰਸਿਸ ਤੋਂ ਕੋਈ ਪ੍ਰੋਪਰਟੀ ਬਣਾਈ ਹੈ ਉਹ ਸਾਰੀਆਂ ਚੀਜ਼ਾਂ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਆਹ ਥੈਂਕ ਯੂ ਸਰ ਸਰ ਇਹ ਕੋ